ਪੰਦਰਾਂ ਜੂਨ ਦੋ ਹਜ਼ਾਰ ਚੌਦਾਂ ਸਰਦਾਰ ਗੁਰਚਰਨ ਸਿੰਘ ਬੱਬਰ ਦੇ ਕੋਲੋਂ Akal Takht Sahib ਦੇ ਸਾਹਮਣੇ ਪੇਸ਼ ਹੋ ਕੇ ਇੱਕ ਸਪਸ਼ਟੀਕਰਨ ਮੰਗਿਆ ਗਿਆ ਸੀਗਾ। ਕਿਹੜੀ ਗੱਲ ਦਾ ਸਪਸ਼ਟੀਕਰਨ ਮੰਗਿਆ ਗਿਆ ਸੀਗਾ ਤੇ ਕਿਹਨਾਂ ਨੇ ਮੰਗਿਆ ਸੀਗਾ? ਆਓ ਇਹ ਸਾਰਾ ਕੁਝ ਜਾਣਨ ਤੋਂ ਪਹਿਲਾਂ ਇੱਕ ਵਾਰੀ ਫਤਿਹ ਸਾਂਝੀ ਕਰ ਲਈਏ ਜੀ। ਦੋਵੇਂ ਹੱਥ ਜੋੜ ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੇ ਅੰਦਰ Akal Takht Sahib ਦੀ ਮਹਾਨਤਾ ਬਹੁਤ ਵੱਡੀ ਹੈ। ਜਦੋਂ ਸਿੱਖ ਧਰਮ ਦੇ ਅੰਦਰ ਕੋਈ ਸਿੱਖ ਗਲਤੀ ਕਰਦਾ, ਉਹ Akal Takht Sahib ਦੇ ਸਾਹਮਣੇ ਪੇਸ਼ ਹੋ ਕੇ ਆਪਣੀ ਗਲਤੀ ਨੂੰ ਮੰਨੇ ਤੇ ਪੰਜ ਪਿਆਰੇ ਸਾਹਿਬਾਨ ਉਸ ਬੰਦੇ ਦੀ ਗਲਤੀ ਨੂੰ ਮਾਫ ਕਰ ਦਿੰਦੇ ਆ। ਜੇ ਮਾਫ ਕਰਨ ਯੋਗ ਨਹੀਂ ਹੈ, ਉਹਨੂੰ ਤਨਖਾਹੀਆ ਕਰਾਰ ਦਿੰਦੇ ਆ ਤੇ ਜਾਂ ਫਿਰ ਕੋਈ ਸੇਵਾ ਲਾ ਕੇ ਉਹਦੀ ਗਲਤੀ ਨੂੰ ਮਾਫ ਕਰ ਦਿੰਦੇ ਆ। Akal Takht Sahib ਦੀ ਮਹਾਨਤਾ ਬਹੁਤ ਵੱਡੀ ਹੈ। ਸਾਰਾ ਸਿੱਖ ਜਗਤ Akal Takht Sahib ਦੇ ਅਗਾਂਹ ਆਪਣਾ ਸਿਰ ਝੁਕਾਉਂਦਾ ਆ। ਵੈਸੇ ਗੁਰਬਾਣੀ ਦਾ ਵੀ ਇੱਕ ਫੈਸਲਾ ਬੜਾ ਪਿਆਰਾ ਆ ਕਿ ਜੈਸੇ ਬਾਲਕ ਭਾਇਸ ਭਾਈ ਲੱਖ ਅਪਰਾਧ ਕਮਾਵੇ, ਕਰ ਉਪਦੇਸ਼ ਝਿੜਕੇ ਬਹੁ ਭਾਂਤੀ ਬਹੁੜ ਪਿਤਾ ਗਲ ਲਾਵੇ। ਜਾਂ ਸ਼ਬਦ ਅਸੀਂ ਪੜ੍ਹਦੇ ਹਾਂ ਕਿ ਜੋ ਸ਼ਰਨ ਆਵੈ ਤਿਸ ਕੰਠ ਲਾਵੈ, ਇਹ ਬਿਰਦ ਸੁਆਮੀ ਛੰਦਾ। ਬੇਅੰਤ ਸ਼ਬਦ ਹੈ, ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗੁਣ ਹਮਾਰੇ, ਦਇਆ ਕਰੋ ਕਿਛ ਮਿਹਰ ਉਪਾਵੋ ਡੁੱਬਦੇ ਪੱਥਰ ਤਾਰੇ। ਸਤਿਗੁਰ ਦੀ ਬਾਣੀ ਇਹ ਗੱਲ ਆਖਦੀ ਹੈ ਕਿ ਗੁਰੂ ਤੇ ਕਰਤਾਰ ਕਦੇ ਕੁਝ ਭੁੱਲਦੇ ਨਹੀਂ ਹੈ, ਗਲਤੀ ਨਹੀਂ ਕਰਦੇ ਕੋਈ। ਪਰ ਇਨਸਾਨ ਤਾਂ ਗਲਤੀਆਂ ਦਾ ਪੁਤਲਾ ਹੈ। ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ। ਨਾ ਗੁਰੂ ਕੁਝ ਭੁੱਲਦਾ ਆ ਤੇ ਨਾ ਕਰਤਾਰ ਅਕਾਲ ਪੁਰਖ ਵਾਹਿਗੁਰੂ ਕਦੇ ਕੋਈ ਗਲਤੀ ਕਰਦਾ ਆ। ਬੰਦਾ ਗਲਤੀਆਂ ਦਾ ਪੁਤਲਾ ਹੈ, ਬੰਦਾ ਗਲਤੀਆਂ ਕਰਦਾ ਆ। ਪੰਦਰਾਂ ਜੂਨ ਦੋ ਹਜ਼ਾਰ ਚੌਦਾਂ ਦੇ ਅੰਦਰ ਸਰਦਾਰ ਗੁਰਚਰਨ ਸਿੰਘ ਬੱਬਰ ਦੇ ਕੋਲੋਂ ਇੱਕ ਸਪਸ਼ਟੀਕਰਨ ਮੰਗਿਆ ਗਿਆ। ਪੰਜ ਪਿਆਰੇ ਸਾਹਿਬਾਨਾਂ ਨੇ Akal Takht Sahib ਖੜ੍ਹ ਕੇ ਮੰਗਿਆ। ਪੰਜ ਪਿਆਰਿਆਂ ਦੇ ਵਿੱਚੋਂ ਗਿਆਨੀ ਗੁਰਬਚਨ ਸਿੰਘ ਜੀ, ਸਾਬੋ ਕੀ ਤਲਵੰਡੀ ਤੋਂ ਗਿਆਨੀ ਬਲਵੰਤ ਸਿੰਘ ਜੀ ਤੇ ਹੋਰ ਤਿੰਨ ਗੁਰੂ ਘਰ ਦੇ ਗ੍ਰੰਥੀ ਨਾ ਪੰਜ ਪਿਆਰਿਆਂ ਨੇ ਸਰਦਾਰ ਗੁਰਚਰਨ ਸਿੰਘ ਬੱਬਰ ਦੇ ਕੋਲ ਇੱਕ ਸਪਸ਼ਟੀਕਰਨ ਮੰਗਿਆ। ਸਪਸ਼ਟੀਕਰਨ ਇਹ ਮੰਗਿਆ ਕਿ ਤੁਸੀਂ ਪੁਜਾਰੀਆਂ ਦੇ ਲਈ ਮਾੜੀ ਸ਼ਬਦਾਵਲੀ ਵਰਤੀ ਹੈ, ਇਸ ਗੱਲ ਦਾ ਸਪਸ਼ਟੀਕਰਨ ਦੇਵੋ। ਜੇ ਵਰਤੀ ਹੈ ਤੇ ਮਾਫੀ ਮੰਗਣੀ ਪੈਣੀ ਹੈ, ਜੇ ਨਹੀਂ ਵਰਤੀ ਤੇ ਸਪਸ਼ਟੀਕਰਨ ਦੇ ਦਿਓ। ਇਹ ਗੱਲ ਕਰਕੇ ਸਰਦਾਰ ਗੁਰਚਰਨ ਸਿੰਘ ਬੱਬਰ ਜੀ ਨੂੰ Akal Takht Sahib ਦੇ ਸਾਹਮਣੇ ਪੇਸ਼ ਹੋ ਕੇ ਸਪਸ਼ਟੀਕਰਨ ਦੇਣ ਵਾਸਤੇ ਅੱਜ ਦੇ ਦਿਨ ਕਿਹਾ ਗਿਆ ਸੀਗਾ। ਉੱਥੇ ਹੀ ਇਹਨਾਂ ਪੰਜ ਪਿਆਰਿਆਂ ਨੇ ਸੰਗਤ ਕੋਲੋਂ, ਜਥੇਬੰਦੀਆਂ ਕੋਲੋਂ ਤੇ ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਦੇ ਕੋਲੋਂ ਇੱਕ ਸਲਾਹ ਵੀ ਮੰਗੀ ਸੀਗੀ ਕਿ ਜਿਹੜੇ ਸਰੂਪ ਗੁਰੂ ਗ੍ਰੰਥ ਸਾਹਿਬ ਮਾਲਕ ਜੀ ਦੇ ਅਸੀਂ ਬਾਹਰ ਵਿਦੇਸ਼ਾਂ 'ਚ ਭੇਜਦੇ ਆ, ਉਹਨਾਂ ਨੂੰ ਕਿਹੜੀ ਵਿਧੀ ਦੇ ਨਾਲ, ਕਿਹੜੇ ਤਰੀਕੇ ਦੇ ਨਾਲ ਜਾਂ ਕਿਹੜੀ ਮਰਿਆਦਾ ਦੇ ਨਾਲ ਭੇਜਿਆ ਜਾਵੇ ਤਾਂ ਕਿ ਸਰੂਪਾਂ ਦੀ ਮਰਿਆਦਾ, ਉਹਨਾਂ ਦੀ ਪਵਿੱਤਰਤਾ ਸਾਰਿਆਂ ਨੂੰ ਧਿਆਨ ਰੱਖ ਕੇ ਅਸੀਂ ਸਰੂਪਾਂ ਨੂੰ ਬਾਹਰ ਵਿਦੇਸ਼ਾਂ ਵਿੱਚ ਭੇਜੀਏ। ਇਸ ਗੱਲ ਉੱਤੇ ਵੀ ਆਪਣੇ ਆਪਣੇ ਵਿਚਾਰ ਦਵੋ। ਇਹ ਅੱਜ ਦੇ ਦਿਨ ਪੰਜ ਪਿਆਰੇ ਸਾਹਿਬਾਨ ਨੇ ਅਕਾਲ ਤਖਤ ਸਾਹਿਬ ਖੜ੍ਹ ਕੇ ਸੰਗਤਾਂ ਕੋਲੋਂ, ਜਥੇਬੰਦੀਆਂ ਕੋਲੋਂ ਅਤੇ ਸ਼੍ਰੋਮਣੀ ਕਮੇਟੀ ਕੋਲੋਂ ਸੁਝਾਅ ਮੰਗਿਆ ਸੀਗਾ। ਸੋ ਅੱਜ ਦਾ ਇਹ ਦਿਨ ਹੈ, ਪੰਦਰਾਂ ਜੂਨ ਦੋ ਹਜ਼ਾਰ ਚੌਦਾਂ ਦੀ ਇਹ ਘਟਨਾ ਹੈ। ਸੋ ਜਿਵੇਂ ਮੈਂ ਪਹਿਲਾਂ ਸੰਗਤ ਜੀ ਆਪ ਜੀ ਨੂੰ ਆਖਿਆ ਕਿ ਅਕਾਲ ਤਖਤ ਮਹਾਨ ਹੈ, ਸਿੱਖ ਕੌਮ ਦੀ ਸ਼ਾਨ ਹੈ। ਜਿੰਨਾ ਟਾਈਮ ਅਸੀਂ ਸਾਰੇ, ਜਿੰਨੀਆਂ ਜਥੇਬੰਦੀਆਂ ਸਾਰੇ ਅਸੀਂ ਅਕਾਲ ਤਖਤ ਸਾਹਿਬ ਦੇ ਹੇਠਾਂ ਇਕੱਠੇ ਨਹੀਂ ਹੁੰਦੇ, ਜਾਂ ਮੈਂ ਕਹਿ ਦੇਵਾਂ ਕਿ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਨਹੀਂ ਹੁੰਦੇ ਜਾਂ ਅਕਾਲ ਤਖਤ ਸਾਹਿਬ ਦੀ ਮਰਿਆਦਾ ਨੂੰ ਨਹੀਂ ਮੰਨਦੇ, ਓਨਾ ਟਾਈਮ ਅਸੀਂ ਸਿੱਖੀ ਦਾ ਪ੍ਰਚਾਰ ਨਹੀਂ ਕਰ ਸਕਦੇ। ਜੇ ਅਸੀਂ ਚਾਹੁੰਦੇ ਹਾਂ ਨਾ ਕਿ ਬਾਹਰ ਦੇ ਮੁਲਕਾਂ ਤੱਕ ਸਿੱਖੀ ਦਾ ਪ੍ਰਚਾਰ ਹੋਵੇ, ਘਰ ਘਰ ਵਿੱਚ ਸਿੱਖ ਪੈਦਾ ਹੋਵੇ, ਤੇ ਸਾਨੂੰ ਸਾਰਿਆਂ ਨੂੰ ਅਕਾਲ ਤਖਤ ਸਾਹਿਬ ਦੇ ਹੇਠਾਂ ਇਕੱਠੇ ਹੋਣਾ ਪੈਣਾ, ਆਪੋ ਆਪਣੀਆਂ ਬਣਾਈਆਂ ਹੋਈਆਂ ਮਰਿਆਦਾ ਨੂੰ ਛੱਡਣਾ ਪੈਣਾ। ਇਹ ਮੇਰੇ ਡੇਰੇ ਦੀ ਮਰਿਆਦਾ ਜੀ, ਇਹ ਮੇਰੀ ਮਰਿਆਦਾ ਜੀ, ਇਹ ਮੈਂ ਮਰਿਆਦਾ ਕਾਇਮ ਕੀਤੀ ਹੈ, ਇਹ ਸਭ ਕੁਝ ਛੱਡਣੀਆਂ ਪੈਣੀਆਂ, ਇੱਕੋ ਮਰਿਆਦਾ ਮੰਨਣੀ ਪੈਣੀ ਆ ਜੋ ਅਕਾਲ ਤਖਤ ਸਾਹਿਬ। ਮੈਂ ਕਿਸੇ ਬਾਬੇ ਨੂੰ, ਕਿਸੇ ਸੰਤ ਨੂੰ, ਕਿਸੇ ਮਹਾਂਪੁਰਸ਼ ਨੂੰ ਸਮਰਪਿਤ ਨਹੀਂ ਹੈਗਾ, ਮੈਂ ਸਮਰਪਿਤ ਹਾਂ ਤੇ ਅਕਾਲ ਤਖਤ ਸਾਹਿਬ ਨੂੰ। ਜਦੋਂ ਸਿੱਖਾਂ ਦੇ ਅੰਦਰ ਇਹ ਜਜ਼ਬਾ ਪੈਦਾ ਹੋ, ਅਸੀਂ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ, ਅਕਾਲ ਤਖਤ ਸਾਹਿਬ ਦੀ ਮਰਿਆਦਾ ਨੂੰ ਮੰਨਦੇ ਹਾਂ, ਤੇ ਯਾਦ ਰੱਖਿਓ ਉਦੋਂ ਫਿਰ ਸਿੱਖ ਕੌਮ ਦਾ ਸਿਰ ਹੋਰ ਉੱਚਾ ਹੋ ਜਾਏਗਾ। ਫਿਰ ਘਰ ਘਰ ਦੇ ਵਿੱਚ ਸਿੱਖ ਪੈਦਾ ਹੋਣਗੇ, ਫਿਰ ਹਰ ਥਾਂ ਦੇ ਉੱਤੇ ਖਾਲਸਾਈ ਪਰਚਮ ਝੁੱਲਣਗੇ, ਜਿੱਦਣ ਸਿੱਖ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋ ਗਿਆ। ਤੁਸੀਂ ਇਤਿਹਾਸ ਦੇ ਵਰਕੇ ਪੜ੍ਹੋ, ਹਰ ਇੱਕ ਇਤਿਹਾਸ ਦੇ ਵਰਕੇ ਪੜ੍ਹੋਗੇ, ਸਾਨੂੰ ਪਤਾ ਲੱਗਣਾ ਕਿ ਬਹੁਤ ਵੱਡਾ ਰੁਤਬਾ ਆ ਅਕਾਲ ਤਖਤ ਸਾਹਿਬ ਦਾ, ਜਿੱਥੇ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਬੈਠਦੇ ਸੀ। ਤਿਆਰ ਕਰਨ ਵੇਲੇ ਬਾਬਾ ਬੁੱਢਾ ਜੀ ਤੇ ਭਾਈ ਗੁਰਦਾਸ ਜੀ ਨੇ ਤਿਆਰ ਕੀਤੀ। ਇੱਥੇ ਬੈਠ ਕੇ ਇਨਸਾਫ ਹੁੰਦੇ ਆ, ਇੱਥੇ ਬੈਠ ਕੇ ਕਿਸੇ ਨਾਲ ਧੱਕਾ ਨਹੀਂ ਹੋਇਆ ਆ। ਸੋ ਅੱਜ ਦਾ ਦਿਨ ਉਹ ਦਿਨ ਸੀਗਾ ਜੀ। ਫੇਰ ਇੱਕ ਵਾਰੀ ਬੇਨਤੀ ਕਰਦੇ ਆ ਕਿ ਅੱਜ ਦੇ ਦਿਨ ਪੰਦਰਾਂ ਜੂਨ ਦੋ ਹਜ਼ਾਰ ਚੌਦਾਂ ਨੂੰ ਸਰਦਾਰ ਗੁਰਚਰਨ ਸਿੰਘ ਬੱਬਰ ਦੇ ਕੋਲੋਂ ਪੰਜ ਪਿਆਰੇ ਸਾਹਿਬਾਨ ਨੇ ਇਸ ਗੱਲ ਦਾ ਸਪਸ਼ਟੀਕਰਨ ਮੰਗਿਆ ਸੀਗਾ ਕਿ ਤੁਸੀਂ ਪੁਜਾਰੀਆਂ ਨੂੰ ਕੋਈ ਮਾੜੇ ਬੋਲ, ਮਾੜੀ ਸ਼ਬਦਾਵਲੀ ਬੋਲੀ ਹੈ। ਸੋ ਇਸ ਗੱਲ ਦਾ ਸਪਸ਼ਟੀਕਰਨ ਦਵੋ। ਦੂਜੀ ਗੱਲ ਕਿ ਵਿਦੇਸ਼ਾਂ ਦੇ ਵਿੱਚ ਸਰੂਪ ਭੇਜੇ ਜਾਣੇ ਆ, ਉਹ ਕਿਵੇਂ ਭੇਜੀਏ? ਸੰਗਤਾਂ ਕੋਲੋਂ, ਸ਼੍ਰੋਮਣੀ ਕਮੇਟੀ ਕੋਲੋਂ, ਜਥੇਬੰਦੀਆਂ ਕੋਲੋਂ ਪੰਜ ਪਿਆਰੇ ਸਾਹਿਬਾਨ ਨੇ ਸੁਝਾਅ ਮੰਗੇ ਸੀਗੇ। ਸਤਿਗੁਰ ਦਾਤਾ ਕਿਰਪਾ ਕਰੇ, ਮਾਲਕ ਮਿਹਰਮਤ ਕਰੇ। ਬੁਲਾਓ ਫਤਿਹ ਆਖੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।